ਹੁਣ ਕਿਉਂਕਿ ਸਮਾਂ ਜਿਹੜਾ ਉਹ ਕਿਸੇ ਦੀ ਗੱਲ ਨਹੀਂ ਸੁਣਦਾ, ਆਪਣੀ ਚਾਲੇ ਤੁਰਿਆ ਜਾਂਦਾ। ਸਾਡੇ ਅਗਲੇ ਪ੍ਰੋਗਰਾਮ ਵੀ ਆ ਤੇ ਮੈਂ ਪ੍ਰਧਾਨਗੀ ਕਰ ਰਹੇ nirmal jaura ਜੀ ਨੂੰ ਬੇਨਤੀ ਕਰਦਾ ਕਿ ਉਹ ਆਉਣ ਤੇ ਇਹ ਜੋ ਦੋ ਵਿਦਵਾਨਾਂ ਨੇ ਗੱਲਾਂ ਕੀਤੀਆਂ ਉਹਨਾਂ ਦੇ ਬਾਰੇ ਟਿੱਪਣੀ ਕਰਦੇ ਹੋਏ ਆਪਣੀ ਗੱਲ ਵੀ ਰੱਖਣ। ਸ਼੍ਰੀ nirmal jaura ਜੀ।
ਮਿਹਰਬਾਨੀ ਡਾਕਟਰ ਹੀਰਾ ਸਿੰਘ ਜੀ। ਖਾਲਸਾ ਕਾਲਜ ਦੇ ਪ੍ਰਿੰਸੀਪਲ ਡਾਕਟਰ ਆਤਮ ਸਿੰਘ ਰੰਧਾਵਾ ਜੀ, ਕੇਵਲ ਧਾਲੀਵਾਲ ਸਾਹਿਬ, ਜਗਦੀਸ਼ ਸਚਦੇਵਾ ਜੀ, ਡਾਕਟਰ ਹੀਰਾ ਸਿੰਘ ਤੇ ਪਿਆਰੇ ਦੋਸਤੋ, ਬਹੁਤ ਖੂਬਸੂਰਤ ਗੱਲਾਂ ਇਸ ਵਿਸ਼ੇ ਦੇ ਉੱਪਰ ਸਚਦੇਵਾ ਸਾਹਿਬ ਨੇ ਤੇ ਕੇਵਲ ਧਾਲੀਵਾਲ ਨੇ ਕੀਤੀਆਂ। ਸਾਡਾ ਗੱਲ ਕਰਨ ਦਾ ਜਿਹੜਾ ਵਿਸ਼ਾ ਉਹ ਨੌਜਵਾਨ ਤੇ ਰੰਗਮੰਚ, ਦੋ ਕੰਪੋਨੈਂਟ ਹੈ ਜੀ, ਇੱਕ ਤਾਂ ਨੌਜਵਾਨ ਹੋ ਗਏ, ਉਸ ਤੋਂ ਬਾਅਦ ਰੰਗਮੰਚ। ਪਹਿਲਾਂ ਤਾਂ ਮੈਂ ਜਿਹੜੀ ਨੌਜਵਾਨ ਪੀੜ੍ਹੀ ਇੱਥੇ ਬੈਠੀ ਆ, ਤੁਹਾਨੂੰ ਦੋਹਾਂ ਐਕਸਪਰਟਾਂ ਦੀਆਂ ਗੱਲਾਂ ਸੁਣ ਕੇ ਅੰਦਾਜ਼ਾ ਹੋ ਗਿਆ ਹੋਣਾ ਕਿ ਤੁਹਾਡਾ ਸਾਹਿਤ ਨਾਲ ਜੁੜਨਾ ਬਹੁਤ ਜ਼ਰੂਰੀ ਹੈ, ਕਿਤਾਬਾਂ ਨਾਲ ਜੁੜਨਾ ਤੁਹਾਡਾ ਬਹੁਤ ਜ਼ਰੂਰੀ ਹੈ, ਗਿਆਨ ਪ੍ਰਾਪਤ ਕਰਨਾ ਬਹੁਤ ਜ਼ਰੂਰੀ ਹੈ ਇਸ ਉਮਰ ਦੇ ਵਿੱਚ, ਕਿਉਂਕਿ ਇੱਕ ਉਮਰ ਹੈ ਤੁਹਾਡੀ ਇਹ। ਜਿਵੇਂ ਜਿਹੜੀਆਂ ਸਿਆਣੀਆਂ ਔਰਤਾਂ ਨਾ, ਉਹ ਜਦੋਂ ਸਵੇਰੇ ਉੱਠਦੀਆਂ ਸਭ ਤੋਂ ਪਹਿਲਾਂ ਉਹ ਘਰ ਦੀ ਪਾਣੀ ਵਾਲੀ ਟੈਂਕੀ ਨੂੰ ਭਰਦੀਆਂ ਸਵਿੱਚ ਛੱਡ ਕੇ, ਤੇ ਤੁਸੀਂ ਜਿਹੜੀ ਤੁਹਾਡੀ ਦਿਮਾਗ ਦੀ ਟੈਂਕੀ ਆ ਨਾ, ਉਹਨੂੰ ਇਸ ਉਮਰ ਦੇ ਵਿੱਚ ਭਰ ਲਓਗੇ, ਸਾਰੀ ਉਮਰ ਤੁਸੀਂ ਉਹ ਤੋਂ ਕੰਮ ਲਓਗੇ। ਰਸੋਈ ਦੇ ਵਿੱਚ ਪਾਣੀ ਆਉਂਦਾ ਰਹਿੰਦਾ, ਬਾਥਰੂਮ 'ਚ ਪਾਣੀ ਆਉਂਦਾ, ਕਿਉਂਕਿ ਟੈਂਕੀ ਭਰੀ ਹੁੰਦੀ ਆ। ਜਿਹਦੀ ਟੈਂਕੀ ਨਹੀਂ ਭਰੀ ਹੁੰਦੀ, ਉਹ ਜਦੋਂ ਚਾਹ ਬਣਾਉਣ ਲੱਗਦੀ ਆ, ਉਹਦਾ ਪਾਣੀ ਟਿਪ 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 ਕਰਨ ਲੱਗ ਜਾਂਦਾ। ਤੇ ਤੁਹਾਡੀ ਜ਼ਿੰਦਗੀ 'ਚ ਕਦੇ ਬੋਲੋ, ਕਦੇ ਲਿਖੋ, ਕਿਸੇ ਦੇ ਕੋਲੇ ਜਾਵੋ, ਤੁਸੀਂ ਟਿਪ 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 ਨਾ ਕਰੋ, ਐਂ ਬੋਲੋ ਜਿਵੇਂ ਕੇਵਲ ਧਾਲੀਵਾਲ ਇਸ ਕਰਕੇ ਬੋਲ ਰਿਹਾ ਸੀ ਕਿ ਉਹਦੇ ਦਿਮਾਗ ਦੀ ਟੈਂਕੀ ਫੁੱਲ ਆ, ਕਿਸੇ ਵੇਲੇ ਕੀਤੀ ਵੀ ਆ। ਇਸ ਕਰਕੇ ਤੁਹਾਡੀ ਉਮਰ ਹੈ, ਕਿਸੇ ਵੀ ਸਾਹਿਤ ਦੀ ਵਿਧਾ ਨਾਲ ਜੁੜ ਜਾਓ, ਕਵਿਤਾ ਨਾਲ ਜੁੜ ਜਾਓ, ਕਹਾਣੀ ਨਾਲ, ਨਾਵਲ ਨਾਲ, ਰੰਗਮੰਚ ਨਾਲ, ਨਾਟਕ ਨਾਲ, ਤਾਂ ਉਹ ਕਿਸੇ ਚੰਗੇ ਬੰਦੇ ਨੂੰ ਸੁਣੋ, ਚੰਗੇ ਬੰਦਿਆਂ ਨੂੰ ਦੇਖੋ, ਉਹਨੇ ਤੁਹਾਡੇ ਦਿਮਾਗ ਦੀ ਟੈਂਕੀ ਨੂੰ ਫੁੱਲ ਕਰ ਦੇਣਾ। ਦੂਜੀ ਗੱਲ, ਅਸੀਂ ਰੰਗਮੰਚ ਦੇ ਨਾਲ ਜੁੜਨ ਦਾ ਕਿਉਂ ਕਹਿੰਦੇ ਹਾਂ? ਕਿਉਂਕਿ ਰੰਗਮੰਚ ਤੁਹਾਨੂੰ ਜ਼ਿੰਦਗੀ ਦੀ ਇੱਕ ਵਿਧਾ, ਜ਼ਿੰਦਗੀ ਨੂੰ ਜਿਉਣਾ, ਤੁਰਨਾ, ਕਿਸੇ ਨਾਲ ਵਰਤਾਰਾ ਤੁਹਾਡਾ, ਇਹ ਸਾਰਾ ਕੁਝ ਤੁਹਾਨੂੰ ਸਿਖਾਉਂਦਾ। ਮੈਂ ਇੱਕ ਖੁਦ ਤਜਰਬਾ ਕੀਤਾ, ਕਿਉਂਕਿ ਮੈਂ ਨੌਜਵਾਨਾਂ ਦੇ ਵਿੱਚ ਰਿਹਾ, ਜਿਹੜੇ ਕਵਿਤਾ ਨਾਲ ਜੁੜੇ, ਮੈਂ ਕਵਿਤਾ ਨੂੰ ਬਹੁਤ ਪਿਆਰ ਕਰਦਾ, ਔਰ ਰੰਗਮੰਚ ਦੇ ਵਿੱਚ ਕਵਿਤਾ, ਸੰਗੀਤ, ਨਾਚ ਸਾਰਾ ਕੁਝ ਆ ਜਾਂਦਾ। ਜਿਹੜੇ ਇਕੱਲੀ ਕਵਿਤਾ ਲਿਖਦੇ ਆ ਬੱਚੇ ਨਾ, ਉਹ ਘਰੇ ਜਾ ਕੇ ਵੀ ਉਵੇਂ ਬੈਠੇ ਰਹਿੰਦੇ ਆ। ਮੈਂ ਤਜਰਬਾ ਕੀਤਾ, ਉਹਨਾਂ ਨਾਲ ਗੱਲਾਂ ਬਾਤਾਂ ਕਰਕੇ ਦੇਖਿਆ, ਗੁੰਮਸੁੰਮ ਹੋ ਕੇ ਬੈਠੇ ਆ, ਆਪਣੀ ਕਵਿਤਾ ਲਿਖਦੇ ਆ, ਕਿਸੇ ਦੀ ਪੜ੍ਹਦੇ ਆ, ਘਰਦਿਆਂ ਨਾਲ ਉਹਨਾਂ ਦਾ ਵਾਸਤਾ ਨਹੀਂ ਰਹਿੰਦਾ। ਜਿਹੜੇ ਕਹਾਣੀ ਜਾਂ ਨਾਵਲ ਨਾਲ ਜੁੜੇ ਆ, ਉਹ ਘਰੇ ਜਾ ਕੇ ਕਿਤਾਬਾਂ ਪੜ੍ਹਦੇ ਆ, ਚੰਗੀ ਗੱਲ ਹੈ। ਪਰ ਜਿਹੜੇ ਰੰਗਮੰਚ ਵਾਲੇ ਬੱਚੇ ਆ ਨਾ, ਉਹ ਘਰੇ ਜਾ ਕੇ ਆਪਣੇ ਮਾਂ-ਬਾਪ ਨਾਲ ਗੱਲ ਕਰਦੇ ਆ। ਇਹ ਤਜਰਬਾ ਇਸ ਗੱਲ ਦਾ ਮੇਰਾ ਕਿ ਉਹ ਆਪਣੇ ਜੇ ਉਹਨੇ ਨਾਟਕ ਦੇ ਵਿੱਚ ਕੰਮ ਕੀਤਾ, ਨਾਟਕ ਦੇ ਵਿੱਚ ਉਹਦਾ ਕੋਈ ਬਾਪ ਬਣਿਆ, ਉਹਦੀ ਮਾਂ ਬਣੀ ਆ, ਉਹ ਕਿਸੇ ਦਾ ਪੁੱਤ ਬਣਿਆ ਜਾਂ ਉਹ ਬਾਪ ਬਣਿਆ, ਉਹਨਾਂ ਦੇ ਦਿਮਾਗ ਦੇ ਵਿੱਚ ਉਹ ਗੱਲ ਚੱਲਦੀ ਆ, ਕਿਤੇ ਨਾ ਕਿਤੇ ਰਿਐਕਸ਼ਨ ਹੁੰਦਾ ਤੇ ਉਹ ਘਰੇ ਜਾ ਕੇ ਵੀ ਗੱਲ ਕਰਦੇ ਆ। ਔਰ ਡਾਇਲਾਗ ਦੀ ਜਿਹੜੀ ਭੂਮਿਕਾ ਹੈ ਜ਼ਿੰਦਗੀ ਦੇ ਵਿੱਚ, ਗੁਰੂ ਨਾਨਕ ਸਾਹਿਬ ਨੇ ਕਿਹਾ ਕਿ ਜਬ ਲਗ ਦੁਨੀਆ ਰਹੀਏ ਨਾਨਕ ਕਿਸ ਸੁਣੀਏ ਕਿਸ ਕਹੀਏ। ਇਹ ਜਿਹੜੀ ਸੁਣਨ ਤੇ ਕਹਿਣ ਦੀ ਜਿਹੜੀ ਸ਼ਕਤੀ ਆ, ਉਹ ਤੁਹਾਨੂੰ ਰੰਗਮੰਚ ਦਿੰਦਾ। ਡਾਇਲਾਗ ਦੀ ਮੈਂ ਇੱਕ ਤੁਹਾਡੇ ਨਾਲ ਗੱਲ ਕਰਦਾ ਕਿ ਡਾਇਲਾਗ ਦੀ ਕਿੰਨੀ ਭੂਮਿਕਾ ਹੈਗੀ ਆ। ਮੈਂ ਇੱਕ ਸਕਿੱਟ ਵੀ ਦੇਖ ਰਿਹਾ ਸੀ, ਉਹਦੇ ਚੋਂ ਦੋ ਮੈਸੇਜ ਮੈਨੂੰ ਬਹੁਤ ਤਕੜੇ ਮਿਲੇ ਕਿਸੇ ਯੂਥ ਫੈਸਟੀਵਲ ਦੇ ਵਿੱਚ, ਕਿ ਜਦੋਂ ਅਸੀਂ ਕਿਸੇ ਨੂੰ ਹੌਸਲਾ ਦਿੰਦੇ ਆ, ਕਿਸੇ ਨਾਲ ਜਾ ਕੇ ਗੱਲ ਕਰਦੇ ਆ, ਕੋਈ ਨੌਜਵਾਨ ਮੁੰਡਾ ਆਪਣੇ ਬਾਪ ਨੂੰ ਇੱਕ ਵਾਰੀ ਪੁੱਛ ਲੇ ਕਿ ਬਾਪੂ ਤੇਰਾ ਕੀ ਹਾਲ ਹੈ, ਮੈਨੂੰ ਦੱਸ ਮੈਂ ਤੇਰੀ ਕੀ, ਪੁੱਤ ਜਦੋਂ ਬਾਪ ਨੂੰ ਕਹਿੰਦਾ ਨਾ ਕਿ ਮੈਂ ਕੀ ਮਦਦ ਕਰਾਂ, ਤਾਂ ਪਿਓ ਦੂਣਾ ਹੋ ਜਾਂਦਾ। ਜਿਹੜੀ ਕੁੜੀ ਆਪਣੀ ਮਾਂ ਨੂੰ ਜਾ ਕੇ ਸਾਰਾ ਕੁਝ ਕਾਲਜ ਦਾ ਦੱਸਦੀ ਆ, ਉਹਦੀ ਮਾਂ ਹੌਸਲੇ 'ਚ ਹੁੰਦੀ ਆ ਕਿ ਮੇਰੀ ਧੀ ਆ ਜਿਹੜੀ ਉਹ ਬਿਲਕੁਲ ਸਹੀ ਲਾਈਨ ਤੇ ਆ। ਇਹ ਡਾਇਲਾਗ ਰੰਗਮੰਚ ਤੁਹਾਨੂੰ ਸਿਖਾਉਂਦਾ ਕਰਨੇ। ਉਹਦੇ ਵਿੱਚ ਧਾਲੀਵਾਲ ਸਾਹਿਬ, ਉਹ ਇੱਕ ਮਤਲਬ ਦੋ ਕੁੜੀਆਂ ਖੇਡ ਰਹੀਆਂ, ਉਹਨਾਂ ਦੀ ਮਾਂ ਉਹਨਾਂ ਦੇ ਨਾਲ ਕੰਮ ਕਰ ਰਹੀ ਹੈ ਤੇ ਬਾਪ ਜਿਹੜਾ ਉਹ ਬਹੁਤ ਪਰੇਸ਼ਾਨ ਹੈ ਇਸ ਕਰਕੇ ਕਿ ਉਹਨੇ ਮੁੰਡਾ ਬਾਹਰ ਭੇਜਤਾ ਕੈਨੇਡਾ ਕਰਜ਼ਾ ਚੱਕ ਕੇ, ਕੁੜੀਆਂ ਵਿਆਹੁਣ ਵਾਲੀਆਂ ਹੋ ਗਈਆਂ, ਕਰਜ਼ੇ ਵਾਲੇ ਸਿਰ ਤੇ ਮਤਲਬ ਰੋਜ਼ ਆਉਂਦੇ ਆ, ਤੇ ਉਹਨੇ ਫੈਸਲਾ ਕਰ ਲਿਆ ਕਿ ਮੈਂ ਅੱਜ ਖੁਦਕੁਸ਼ੀ ਕਰ ਲੂੰ, ਜਿਵੇਂ ਆਪਣੇ ਆਮ ਹੁੰਦਾ ਹੁਣ ਵਾਪਰ ਰਿਹਾ ਸਾਰਾ ਕੁਝ। ਉਹ ਅੰਦਰ ਗਿਆ, ਉਹਨੇ ਰੱਸਾ ਚੱਕਿਆ, ਮੋਢੇ ਤੇ ਰੱਖਿਆ ਤੇ ਸਾਹਮਣੇ ਉਹਨਾਂ ਦਾ ਘਰ ਸੀਗਾ ਦੂਜਾ ਬਾਹਰਲਾ ਹਵੇਲੀ ਜਿਹਨੂੰ ਕਹਿੰਦੇ ਆ। ਉਹਨੇ ਕਿਹਾ ਵੀ ਦਲਾਨ ਦੇ ਵਿੱਚ ਜਾ ਕੇ ਮੈਂ ਫਾਹਾ ਲੈ ਕੇ ਮਰ। ਫੈਸਲਾ ਕਰਕੇ ਬੰਦਾ ਘਰੋਂ ਤੁਰਿਆ, ਕੁੜੀਆਂ ਦੇ ਸਿਰ ਪਲੋਸ ਕੇ ਗਿਆ। ਬੰਦਾ ਜਦੋਂ ਮਰਨ ਜਾਂਦਾ ਨਾ, ਉਦੋਂ ਉਹਨੂੰ ਬਹੁਤ ਕੁਛ ਅੰਦਰੋਂ ਫੁੱਟਦਾ, ਉਹਦੇ ਅੱਖਾਂ 'ਚ ਹੰਝੂ ਲੈ ਕੇ ਉਹ ਜਾਂਦਾ ਤੇ ਉਹਦੀ ਘਰ ਵਾਲੀ ਉਸੇ ਗਲੀ ਦੇ ਵਿੱਚ ਬੈਠੀ ਹੋਰ ਔਰਤਾਂ ਨਾਲ ਗੱਲਾਂ ਕਰ ਰਹੀ ਆ। ਉਹ ਗੱਲਾਂ ਕਰ ਰਹੀਆਂ ਔਰਤਾਂ ਕਿ ਫਲਾਨੇ ਬੰਦੇ ਨੇ ਖੁਦਕੁਸ਼ੀ ਕਰ ਲਈ, ਜ਼ਹਿਰ ਪੀ ਕੇ ਮਰ ਗਿਆ, ਕੋਈ ਫਾਹਾ ਲੈ ਕੇ ਮਰ ਗਿਆ, ਕੋਈ ਨਹਿਰ ਛਾਲ ਮਾਰ ਗਿਆ। ਇੱਕ ਔਰਤ ਕਹਿ ਰਹੀ ਆ ਕਿ ਮਰਨਾ ਹੀ ਆ, ਇਸ ਦੁਨੀਆ ਦੇ ਉੱਪਰ ਇੰਨੀ ਮਹਿੰਗਾਈ ਹੋ ਗਈ ਆ, ਕਰਜ਼ਾ ਚੜ੍ਹ ਗਿਆ, ਉਤਰਦਾ ਨਹੀਂ, ਖਹਿੜਾ ਹੀ ਮਰ ਕੇ ਛੁੱਟਦਾ। ਇਹ ਜਿਹੜਾ ਡਾਇਲਾਗ ਆ ਉਹ ਬੰਦੇ ਨੂੰ ਹੋਰ ਉਤਸ਼ਾਹ ਕਰ ਦਿੰਦਾ ਵੀ ਯਾਰ ਮਰਨ ਤੋਂ ਬਿਨਾਂ ਕੋਈ ਰਾਹ ਨਹੀਂ। ਪਰ ਉਹਦੀ ਜਿਹੜੀ ਘਰ ਵਾਲੀ ਆ ਨਾ ਗੱਜਣ ਸਿੰਘ ਦੀ, ਉਹ ਫਿਰ ਡਾਇਲਾਗ ਬੋਲਦੀ ਆ। ਉਹ ਕਹਿੰਦੀ ਭੈਣੋ ਗੱਲ ਸੁਣੋ, ਕੁਛ ਵੀ ਹੋਈ ਜਾਵੇ, ਮੇਰਾ ਜਿਹੜਾ ਘਰ ਆ ਨਾ ਗੱਜਣ ਸਿੰਘ, ਉਹ ਹੌਸਲੇ ਵਾਲਾ ਬੰਦਾ। ਪਹਿਲਾਂ ਉਹਨੇ ਮੇਰੀਆਂ ਨਨਾਣਾਂ ਨੂੰ ਵਿਆਹਿਆ, ਕਰਜ਼ਾ ਚੱਕਿਆ, ਉਹ ਉਤਰ ਗਿਆ। ਫਿਰ ਅਸੀਂ ਮੁੰਡਾ ਕੈਨੇਡਾ ਭੇਜਿਆ, ਮੇਰੇ ਘਰ ਵਾਲੇ ਨੇ ਹੱਸ ਕੇ ਉਹਨੂੰ ਭੇਜਿਆ, ਉਹ ਕਰਜ਼ਾ ਚੱਕਿਆ, ਉਹ ਵੀ ਅਸੀਂ ਲਾਹ ਰਹੇ ਹਾਂ, ਹੌਲੀ ਹੌਲੀ ਸਾਰਾ ਕੁਝ ਹੋ ਜਾਊਗਾ। ਪਰ ਮੈਨੂੰ ਇੱਕ ਗੱਲ ਦਾ ਯਕੀਨ ਆ ਕਿ ਮੇਰੇ ਜਿਹੜਾ ਘਰ ਵਾਲਾ ਗੱਜਣ ਸਿੰਘ ਆ ਨਾ, ਉਹ ਮਰਦ ਬੰਦਾ, ਉਹ ਨਹੀਂ ਖੁਦਕੁਸ਼ੀ ਕਰਦਾ। ਇਹ ਗੱਲ ਸੁਣ ਕੇ ਉਹ ਬੰਦੇ ਦੇ ਅੰਦਰ ਇੱਕ ਐਂ ਜਾਗਿਆ ਵੀ ਮੈਂ ਮਰਨ ਚੱਲਿਆ ਤੇ ਮੇਰੀ ਘਰ ਵਾਲੀ ਮੇਰੇ ਬਾਰੇ ਇਸ ਤਰ੍ਹਾਂ ਸੋਚਦੀ ਆ। ਉਹ ਪਿੱਛੇ ਜਾ ਕੇ ਮੁੜ ਆਇਆ ਉੱਥੋਂ, ਇਸੇ ਤਰ੍ਹਾਂ ਹੀ ਬੈਕ ਲੈ ਲਈ ਉਹਨੇ ਸਟੇਜ ਤੋਂ, ਤੇ ਉਹਦੀ ਘਰ ਵਾਲੀ ਨੇ ਉਹਨੂੰ ਦੇਖਿਆ, ਕਹਿੰਦੀ ਤਾਰੋ ਦੇ ਬਾਪੂ, ਤੂੰ ਕਿੱਧਰ ਚੱਲਿਆ? ਉਹ ਕਹਿੰਦਾ ਮੈਂ ਤਾਂ, ਬੰਦਾ ਹੁਣ ਡਿਸੀਜਨ ਲੈ ਗਿਆ ਇੱਕ ਮਿੰਟ ਦੇ ਵਿੱਚ ਹੀ ਕਿ ਮੇਰੀ ਜੇ ਘਰ ਵਾਲੀ ਮੈਨੂੰ ਦਲੇਰ ਸਮਝਦੀ ਆ ਤਾਂ ਮੈਨੂੰ ਦਲੇਰ ਹੀ ਹੋਣਾ ਚਾਹੀਦਾ। ਉਹ ਕਹਿੰਦਾ ਮੈਂ ਤਾਂ ਬਾਹਰਲੇ ਘਰੇ ਚੱਲਿਆ ਸੀਗਾ ਦੇਖਣ ਵੀ ਕੀ ਉਧਰ ਹਾਲ ਚਾਲ ਹੈ। ਕਹਿੰਦੀ ਫਿਰ ਜੇ ਬਾਹਰਲੇ ਘਰੇ ਚੱਲਿਆ ਸੀ ਤਾਂ ਇਹ ਰੱਸਾ ਮੋਢੇ ਤੇ ਕਿਉਂ ਰੱਖਿਆ? ਹੁਣ ਬੰਦਾ ਘਬਰਾ ਗਿਆ ਵੀ ਰੱਸਾ, ਔਰ ਕਹਿੰਦਾ ਭਗਵਾਨ ਨੇ ਰੱਸਾ ਤਾਂ ਮੈਂ ਤਾਂ ਲੈ ਕੇ ਚੱਲਿਆ ਸੀ ਵੀ ਬਾਹਰਲੇ ਘਰੇ ਜਾ ਕੇ ਪੀਂਘ ਹੀ ਪਾ ਦਿਆਂ, ਨਾਲੇ ਤੂੰ ਝੂਟ ਲਿਆ ਕਰੇਂਗੀ, ਨਾਲੇ ਕੁੜੀਆਂ ਝੂਟ ਲਿਆ ਕਰਨਗੀਆਂ। ਇਹ ਫਾਹੇ ਵਾਲੇ ਰੱਸੇ ਨੂੰ ਜੇ ਪੀਂਘ ਵਾਲਾ ਰੱਸਾ ਬਣਾਉਂਦਾ ਤਾਂ ਡਾਇਲਾਗ ਬਣਾਉਂਦਾ, ਤੁਹਾਡੇ ਅੰਦਰੋਂ ਕਿਸੇ ਨੂੰ ਹੌਸਲਾ ਦੇਣਾ ਬਣਾਉਂਦਾ। ਤੇ ਇਹ ਡਾਇਲਾਗ ਰੰਗਮੰਚ ਤੁਹਾਨੂੰ ਇਸ ਤਰ੍ਹਾਂ ਸਿਖਾਉਂਦਾ ਵੀ ਪਰਪੱਕ ਤੁਸੀਂ ਉਸ ਗੱਲ 'ਚ ਹੋ ਜਾਂਦੇ ਆ। ਨੌਜਵਾਨਾਂ ਦੀ ਭੂਮਿਕਾ ਕੇਵਲ ਧਾਲੀਵਾਲ ਨੇ, ਕਿਉਂਕਿ ਸਾਡੇ ਕੋਲ ਕੇਵਲ, ਵੈਸੇ ਤਾਂ ਹੁਣ ਵੀ ਨੌਜਵਾਨ ਆ, ਪਰ ਜਦੋਂ ਕੇਵਲ ਹੁਣੀ NSD ਕਰਕੇ ਆਏ ਆ ਉੱਥੋਂ, ਤਾਂ ਕਮਾਲ ਹੋ ਗਈ ਸੀ ਸਾਡੇ ਥੀਏਟਰ ਦੇ ਵਿੱਚ। ਮੈਂ ਦੋ ਉਦਾਹਰਨਾਂ ਤੁਹਾਨੂੰ ਦਿੰਨਾ, ਅਜਮੇਰ ਔਲਖ ਦੀ ਤੇ ਡਾਕਟਰ ਆਤਮਜੀਤ ਦੀ। ਦੋਨਾਂ ਦਾ ਟਕਰਾਅ ਰਿਹਾ ਕਿਉਂਕਿ ਇੱਕੋ ਯੂਨੀਵਰਸਿਟੀ ਦੇ ਵਿੱਚ ਉਹਨਾਂ ਦੇ ਕਾਲਜ ਪੈਂਦੇ ਸੀਗੇ। ਤੇ ਉਹ ਤੁਸੀਂ ਆਪ ਹਿਸਾਬ ਲਾ ਲਓ ਵੀ 1975, 1980 ਦੇ ਵਿੱਚ ਉਹ ਨੌਜਵਾਨ ਹੋਣਗੇ, ਤੁਹਾਡੇ ਵਰਗੇ ਹੋਣਗੇ ਉਹ, ਤੇ ਜਿੰਨੇ ਨਾਟਕ ਉਹਨਾਂ ਦੇ ਸਿਰਜੇ ਆ ਉਸ ਉਮਰ ਦੇ ਵਿੱਚ, ਨੌਜਵਾਨ ਅਵਸਥਾ ਦੇ ਵਿੱਚ, ਮਤਲਬ ਤੁਸੀਂ ਅਜਮੇਰ ਔਲਖ ਸਾਹਿਬ ਦੇ ਨਾਟਕ ਲੈ ਲਓ, ਤੂੜੀ ਵਾਲਾ ਕੋਠਾ, ਬਗਾਨੇ ਬੋਹੜ ਦੀ ਛਾਂ, ਇੱਕ ਰਮਾਇਣ ਹੋਰ, ਕਮਾਲ ਦੇ ਨਾਟਕ ਉਹਨਾਂ ਨੇ ਤੁਹਾਡੀ ਉਮਰ ਦੇ ਵਿੱਚ ਲਿਖੇ ਆ। ਉਹ ਟੱਕਰ ਦੇ ਵਿੱਚ ਡਾਕਟਰ ਆਤਮਜੀਤ ਸੀਗੇ, ਸ਼ਹਿਰ ਬਿਮਾਰ ਹੈ, ਮਤਲਬ ਉਸ ਤਰ੍ਹਾਂ ਦੇ ਨਾਟਕ ਉਹਨਾਂ ਨੇ ਲਿਖੇ। ਮਤਲਬ ਉਹ ਹੁਣ ਤੁਹਾਨੂੰ ਲੱਗਦੇ ਆ ਕਿ ਬਜ਼ੁਰਗ ਆ, ਪਰ ਤੁਹਾਡੀ ਉਮਰ ਦਾ ਜਿਹੜਾ ਉਹਨਾਂ ਦਾ ਕੰਮ ਹੈ ਉਹ ਦੇਖੋ। ਰੰਗਮੰਚ ਦੀ ਭੂਮਿਕਾ ਸ਼ੁਰੂ ਤੋਂ, ਮੈਂ ਮਤਲਬ ਆਜ਼ਾਦੀ ਤੋਂ ਵੀ ਪਹਿਲਾਂ ਤੋਂ, ਜਦੋਂ ਅਹਿਮਦ ਸ਼ਾਹ ਅਬਦਾਲੀ ਆਉਂਦਾ ਸੀ ਤਾਂ ਉਦੋਂ ਜਿਹੜਾ ਹੋਕਾ ਦਿੰਦਾ ਸੀ ਬੰਦਾ ਵੀ ਜਾਗਦੇ ਰਹੋ, ਉਹ ਰੰਗਮੰਚ ਹੋਕਾ ਦੇ ਵਿੱਚ ਇੱਕ ਰੰਗਮੰਚ ਹੈ। ਇਹਦੀ ਜਿਹੜੀ ਭੂਮਿਕਾ ਉਹ ਹਮੇਸ਼ਾ ਜ਼ਿਆਦਾ ਰਹੀ ਹੈ। ਕੇਵਲ ਧਾਲੀਵਾਲ ਉਹਨਾਂ ਨੇ ਬਹੁਤ ਅੱਗੇ ਆਪਣੇ ਸਟੂਡੈਂਟ ਪੈਦਾ ਕੀਤੇ। ਅਜਮੇਰ ਔਲਖ ਸਾਹਿਬ ਦੇ ਸੈਂਕੜੇ ਸਟੂਡੈਂਟ ਆ ਜਿਹੜੇ ਇਸ ਵੇਲੇ ਨਾਟਕ ਕਰ ਰਹੇ ਆ, ਡਾਕਟਰ ਆਤਮਜੀਤ ਦੇ ਨੇ, ਪਾਲੀ ਭੁਪਿੰਦਰ ਦੇ ਨੇ। ਸਾਡੇ ਕੋਲੇ ਨੌਜਵਾਨ ਪੀੜ੍ਹੀ ਦਾ ਨਾਟਕ ਹੈ ਜਿਹੜਾ ਉਹ ਬਹੁਤ ਜ਼ਿਆਦਾ ਆ, ਰੰਗਮੰਚ ਬਹੁਤ ਜ਼ਿਆਦਾ ਆ। ਇੱਕ ਗੱਲ ਮੈਂ ਅਖੀਰ ਦੇ ਵਿੱਚ ਕਰਨੀ ਆ, ਕਿਉਂਕਿ ਉਸ ਤੋਂ ਬਾਅਦ ਅਸੀਂ ਡਿਸਕਸ਼ਨ ਕਰਾਂਗੇ ਕਿ ਅਸੀਂ ਯੂਥ ਫੈਸਟੀਵਲਾਂ ਦੇ ਰੰਗਮੰਚ ਦੇ ਵਿੱਚ ਬਹੁਤ ਤਰੱਕੀ ਕੀਤੀ ਆ, ਕਿਉਂਕਿ ਮੈਂ ਲਗਾਤਾਰ ਜਦੋਂ ਦਾ ਮੈਂ ਜੁਆਇਨ ਕੀਤਾ, ਮੈਂ ਯੂਥ ਫੈਸਟੀਵਲਾਂ ਨਾਲ ਜੁੜਿਆ। ਪੰਜਾਬ ਦੇ ਵਿੱਚ 300 ਤੋਂ ਵੱਧ ਪ੍ਰੋਡਕਸ਼ਨਾਂ ਹਰ ਸਾਲ ਹੁੰਦੀਆਂ ਜੇ ਅਸੀਂ ਸਾਰੀਆਂ ਟੋਟਲ ਮਿਲਾ ਲਈਏ। ਪਰ ਉਹਦੇ ਵਿੱਚੋਂ ਮੈਨੂੰ ਇੱਕ ਗੱਲ ਦਾ ਦੁੱਖ ਬਹੁਤ ਹੋ ਰਿਹਾ ਕਿ ਅਸੀਂ ਉਹਦੇ ਵਿੱਚ ਰੰਗਮੰਚ ਤਾਂ ਬਹੁਤ ਲੈ ਆਂਦਾ, ਤਕਨੀਕਾਂ ਬਹੁਤ ਲੈ ਆਂਦੀਆਂ, ਸਕ੍ਰਿਪਟ ਅਸੀਂ ਜਿਹੜੀ ਆ ਉਹ ਗਵਾ ਲਈ ਆ ਇਸ ਵੇਲੇ। ਕਿਉਂਕਿ ਜਿਹੜਾ ਯੂਥ ਫੈਸਟੀਵਲ ਦਾ ਰੰਗਮੰਚ ਹੈ ਨਾ, ਤੁਹਾਡੇ ਚੋਂ ਯੂਥ ਫੈਸਟੀਵਲ ਵਾਲੇ ਬੱਚੇ ਹੋਣਗੇ, ਉਹਦੀ ਜਿਹੜੀ ਟੋਟਲ ਪਲੈਨਿੰਗ ਹੈ ਉਹ ਉੱਪਰੋਂ ਹੁੰਦੀ ਆ ਕਿ ਨੈਸ਼ਨਲ 'ਚ ਕੀ ਵਾਪਰ ਰਿਹਾ, ਨੈਸ਼ਨਲ ਦੇ ਵਿੱਚ ਕਿਸ ਤਰ੍ਹਾਂ ਦੀਆਂ ਤਕਨੀਕਾਂ ਵਾਪਰ ਰਹੀਆਂ, ਫਿਰ ਨਾਰਥ ਜ਼ੋਨ 'ਚ ਕੀ ਵਾਪਰ ਰਿਹਾ। ਉਹੀ ਅਸੀਂ ਚਾਹੁੰਦੇ ਆ ਕਿ ਪੰਜਾਬ ਦੇ ਵਿੱਚ ਵਾਪਰੇ। ਸਕ੍ਰਿਪਟ ਤੁਸੀਂ ਲੈਂਦੇ ਆ, ਸਕ੍ਰਿਪਟ ਡਾਇਰੈਕਟਰ ਲੈਂਦਾ, ਉਹਨੂੰ ਉਹ ਡਿਸਕਸ ਕਰਦਾ, ਰਾਈਟਰ ਹੌਲੀ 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 ਉਹਦੇ ਚੋਂ ਜਦੋਂ ਤੱਕ ਪ੍ਰੋਡਕਸ਼ਨ ਫਾਈਨਲ ਹੁੰਦੀ ਆ, ਉਦੋਂ ਤੱਕ ਰਾਈਟਰ ਉਹਦੇ ਚੋਂ ਖਤਮ ਹੋ ਜਾਂਦਾ। ਆਪਣੀ ਮਰਜ਼ੀ ਦੇ ਵਿੱਚ ਡਾਇਲਾਗ ਪਾ ਲਏ ਜਾਂਦੇ ਆ, ਇੰਨਾ ਮਿਊਜ਼ਿਕ ਵਿੱਚ ਭਾਰੂ ਹੋ ਜਾਂਦਾ, ਕਿਉਂਕਿ ਵੈਸੇ ਸੰਗੀਤ ਜਾਂ ਨਾਚ ਇਹ ਰੰਗਮੰਚ ਦੇ ਮਤਲਬ ਗਹਿਣੇ ਆ, ਇਹਨਾਂ ਦੇ ਨਾਲ ਰੰਗਮੰਚ ਉੱਭਰ ਕੇ ਸਾਹਮਣੇ ਆਉਂਦਾ। ਪਰ ਇਸ ਵੇਲੇ ਤੁਸੀਂ ਜਦੋਂ ਨੈਸ਼ਨਲ ਲੈਵਲ ਤੇ ਥੀਏਟਰ ਦੇਖਦੇ ਆ, ਨੈਸ਼ਨਲ ਲੈਵਲ ਤੇ ਜਾਂਦੇ ਨਾਟਕਾਂ ਨੂੰ ਦੇਖਦੇ ਆ, ਉਹਦੇ ਵਿੱਚ ਇਸ ਤਰ੍ਹਾਂ ਦੀ ਭੂਮਿਕਾ ਜ਼ਿਆਦਾ ਹੋ ਗਈ ਆ ਕਿ ਉਹ ਡਾਇਰੈਕਟਰ ਦਾ ਰੰਗਮੰਚ ਬਣ ਕੇ ਰਹਿ ਗਿਆ, ਜਿਹਦੇ ਚੋਂ ਸਕ੍ਰਿਪਟ, ਸਾਨੂੰ ਨਾਟਕਕਾਰਾਂ ਦੀ ਬਹੁਤ ਲੋੜ ਹੈ ਇਸ ਵੇਲੇ। ਤੁਸੀਂ ਸਕ੍ਰਿਪਟ ਲੱਭਣੀ ਹੋਵੇ, ਤੁਹਾਨੂੰ ਛੇਤੀ ਛੇਤੀ ਸਕ੍ਰਿਪਟ ਲੱਭਦੀ ਨਹੀਂ, ਬਹੁਤ ਥੋੜ੍ਹੇ ਆ ਵੀ ਜੇ ਕੇਵਲ ਸਾਹਿਬ ਲਿਖਣਗੇ ਤਾਂ ਪਹਿਲਾਂ ਅੰਮ੍ਰਿਤਸਰ ਵਾਲਿਆਂ ਦੀ ਪਹਿਲ ਹੋਊਗੀ ਕਿ ਇੱਥੋਂ ਦਾ ਕੋਈ ਕਾਲਜ ਉਹਨੂੰ ਪਲੇ ਕਰ ਲੇ। ਜੇ ਔਲਖ ਸਾਹਿਬ ਲਿਖਦੇ ਸੀ ਤਾਂ ਉਹ ਨਹਿਰੂ ਮੈਮੋਰੀਅਲ ਕਾਲਜ ਲਈ ਲਿਖਦੇ ਸੀ, ਡਾਕਟਰ ਆਤਮਜੀਤ ਲਿਖਦੇ ਸੀ ਤਾਂ ਉਹ ਮੋਹਾਲੀ ਗਵਰਨਮੈਂਟ ਕਾਲਜ ਲਈ ਲਿਖਦੇ ਸੀ। ਹੋਰ ਕਾਲਜਾਂ ਲਈ ਇਹ ਹਮੇਸ਼ਾ ਪ੍ਰੋਬਲਮ ਰਹੀ ਆ, ਹੁਣ ਵੀ ਇਹ ਪ੍ਰੋਬਲਮ ਹੈ। ਮੈਂ ਜਿਹੜੇ ਸਾਡੇ ਚੰਗੇ ਨਾਟਕ ਲਿਖਣ ਵਾਲੇ ਆ, ਉਹਨਾਂ ਨੂੰ ਇਹ ਬੇਨਤੀ ਕਰੂੰਗਾ ਇਸ ਮੰਚ ਤੋਂ, ਬਹੁਤ ਖੂਬਸੂਰਤ ਮੰਚ ਸਜਾਇਆ, ਅਸੀਂ ਡਿਸਕਸ ਕਰ ਰਹੇ ਹਾਂ, ਕਿ ਉਹ ਸਕ੍ਰਿਪਟ ਜਿਹੜੀ ਸਾਨੂੰ ਬਹੁਤ ਵਧੀਆ ਔਰ ਪੰਜਾਬ ਦੇ ਮੁੱਦਿਆਂ ਦੇ ਉੱਪਰ ਨਾਟਕ ਲਿਖਣੇ ਚਾਹੀਦੇ ਆ, ਹੋ ਵੀ ਰਹੇ ਆ, ਲੇਕਿਨ ਲੋੜ ਹੈ ਭਾਸ਼ਾ, ਅਸੀਂ ਉਹਨੂੰ ਬੇਸ਼ੱਕ ਬਾਅਦ ਚ punjabi ਚੋਂ ਹਿੰਦੀ ਚ ਅਨੁਵਾਦ ਕਰ ਲਈਏ, ਕਿਉਂਕਿ ਜਦੋਂ ਸਾਡੇ ਬੱਚਿਆਂ ਨੇ ਨੈਸ਼ਨਲ ਜਾਣਾ ਹੁੰਦਾ, ਉੱਥੇ ਸਾਡੀ ਭਾਸ਼ਾ ਦੀ ਥੋੜ੍ਹੀ ਜਿਹੀ ਦਿੱਕਤ ਆਉਂਦੀ ਆ ਕਿ ਚੇਨਈ ਦੇ ਵਿੱਚ ਨਾਟਕ ਕਰਨ ਜਾਣਾ ਜੇ ਅੰਮ੍ਰਿਤਸਰੋਂ ਜਾਂ ਲੁਧਿਆਣੇ ਤੋਂ, ਤਾਂ ਉੱਥੇ ਭਾਸ਼ਾ ਦੀ ਅਸੀਂ ਹਿੰਦੀ 'ਚ ਪਲੇ ਕਰ ਲਾਂਗੇ, ਪਰ ਉੱਥੇ ਅਸੀਂ ਮੁੱਦਾ ਤਾਂ ਪੰਜਾਬ ਦਾ ਉਠਾ ਸਕਦੇ ਹਾਂ, ਉਹਨਾਂ ਨੂੰ ਪਤਾ ਲੱਗੇ ਕਿ ਪੰਜਾਬ ਦੇ ਵਿੱਚ ਕੀ ਵਾਪਰ ਰਿਹਾ ਇਸ ਵੇਲੇ, ਪੰਜਾਬ ਦੀ ਤਸਵੀਰ ਕੀ ਆ। ਅਸੀਂ ਸਿਰਫ ਇੱਕੋ ਹੀ ਗੱਲ ਇੱਕ ਸਿਰਜਿਆ ਜਾ ਰਿਹਾ ਨੈਰੇਟਿਵ ਕਿ ਪੰਜਾਬ ਦੇ ਨੌਜਵਾਨ ਨਸ਼ਿਆਂ 'ਚ ਪੈ ਗਏ, ਪੰਜਾਬ ਦੇ ਸਿਰ ਕਰਜ਼ਾ ਚੜ੍ਹ ਗਿਆ, ਖੁਦਕੁਸ਼ੀਆਂ ਹੋ ਰਹੀਆਂ। ਇਹਨਾਂ ਦੋ ਡਾਇਲਾਗਾਂ ਤੋਂ ਬਿਨਾਂ ਵੀ ਪੰਜਾਬ ਦੇ ਵਿੱਚ ਬਹੁਤ ਕੁਝ ਹੋ ਰਿਹਾ। ਪੰਜਾਬ ਦੇ ਵਿੱਚ ਤੁਸੀਂ ਪਿਛਲੇ ਸਮੇਂ ਦਾ ਡਾਟਾ ਕੱਢ ਲਓ, 5 ਕੁੜੀਆਂ ਨੇ IAS UPS ਦਾ ਟੈਸਟ ਸਾਡੀਆਂ ਨੇ ਟੌਪ ਕੀਤਾ, ਟੌਪ PAU ਦੀ ਇੱਕ ਲੜਕੀ ਉਹਦੇ ਵਿੱਚ। ਉਹ ਗੱਲਾਂ ਜਿਹੜੀਆਂ ਸਾਡੀਆਂ ਚੰਗੀਆਂ ਗੱਲਾਂ ਵਾਪਰ ਰਹੀਆਂ। ਅੰਮ੍ਰਿਤਸਰ ਦੇ ਵਿੱਚ ਫੈਸਟੀਵਲ ਹੋ ਰਿਹਾ, ਕਵਿਤਾ ਉਤਸਵ ਹੋ ਰਿਹਾ, ਤੁਸੀਂ ਦੇਖੋ ਪੁਸਤਕ ਉਤਸਵ ਹੋ ਰਿਹਾ, ਹਜ਼ਾਰਾਂ ਨੌਜਵਾਨ ਇੱਥੇ ਫਿਰਦੇ ਆ। ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਜਦੋਂ ਬਾਹਰ ਜਾਣਗੀਆਂ ਤਾਂ ਸਾਡੇ ਪੰਜਾਬ ਦੀ ਜਿਹੜੀ ਤੰਦਰੁਸਤੀ ਆ, ਪੰਜਾਬ ਦਾ ਜਿਹੜਾ ਅਮੀਰੀਪਣ ਹੈ, ਉਹ ਵੀ ਦੁਨੀਆ ਦੇ ਸਾਹਮਣੇ ਪੇਸ਼ ਹੋਣਾ ਚਾਹੀਦਾ, ਜਿਹਨੂੰ ਰੰਗਮੰਚ ਰਾਹੀਂ ਅਸੀਂ ਪਹੁੰਚਾਵਾਂਗੇ। ਸਾਨੂੰ ਪਹੁੰਚਾਉਣਾ ਵੀ ਚਾਹੀਦਾ। ਸਾਡੀ ਨੌਜਵਾਨ ਪੀੜ੍ਹੀ ਬੈਠੀ ਆ, ਸਕ੍ਰਿਪਟ ਤੇ ਵੀ ਕੰਮ ਕਰੋ, ਡਾਇਰੈਕਸ਼ਨ ਤੇ ਵੀ ਕਰੋ, ਤਾਂ ਕਿ ਅਸੀਂ punjabi ਰੰਗਮੰਚ ਦੀ ਜਿਹੜੀ ਅਸਲੀ ਸਾਡੀ ਭੂਮਿਕਾ ਉਹਨੂੰ ਸਾਰਥਕ ਕਰ ਸਕੀਏ, ਕਿ ਚੰਗਾ ਸੁਨੇਹਾ ਦੇ ਸਕੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਡਾਕਟਰ ਸਾਹਿਬ, ਪ੍ਰਿੰਸੀਪਲ ਸਾਹਿਬ ਤੁਹਾਡਾ, ਧਾਲੀਵਾਲ ਸਾਹਿਬ, ਸਚਦੇਵਾ ਸਾਹਿਬ। ਅਸੀਂ ਇਸ ਤੋਂ ਬਾਅਦ ਗੱਲਬਾਤ ਜੇ ਕੋਈ ਤੁਹਾਡੇ ਚੋਂ ਕਰਨੀ ਚਾਹੁੰਦਾ, ਇੱਥੇ ਨੌਜਵਾਨ ਬੈਠੇ ਆ, ਅਸੀਂ ਕਰ ਲਾਂਗੇ। ਬਹੁਤ ਬਹੁਤ ਸ਼ੁਕਰੀਆ। ਇੱਕ ਮੈਂ ਜਿਹੜੇ ਇੱਥੇ ਨੌਜਵਾਨ ਬੈਠੇ ਆ, ਥੀਏਟਰ ਨਾਲ ਜੁੜੇ ਆ, ਖਾਸ ਤੌਰ ਤੇ ਕੇਵਲ ਧਾਲੀਵਾਲ ਦੀ ਇੱਕ ਕਿਤਾਬ ਆਈ ਆ ਟੋਟਲ ਥੀਏਟਰ। ਤੁਸੀਂ ਜੇ ਇਹਨੂੰ ਆਪਦੇ ਕਮਰੇ 'ਚ ਬੈਠੇ ਵੀ ਪੜ੍ਹ ਲਓਗੇ ਨਾ, ਦਰਵਾਜ਼ਾ ਬੰਦ ਕਰਕੇ ਵੀ ਪੜ੍ਹ ਲਓਗੇ, ਤਾਂ ਵੀ ਤੁਹਾਨੂੰ ਥੀਏਟਰ ਦੀਆਂ ਬਹੁਤ ਸਾਰੀਆਂ ਜਿਹੜੀਆਂ ਵਿਧੀਆਂ ਤੇ punjabi ਥੀਏਟਰ ਦੇ ਵਿੱਚ ਕਿਵੇਂ ਕਿਵੇਂ ਅਸੀਂ ਅੱਗੇ ਆਏ ਹਾਂ, ਕੀ ਕੀ ਥੀਏਟਰ 'ਚ ਹੋਣਾ ਚਾਹੀਦਾ, ਲਾਈਟ ਸਾਊਂਡ ਤੋਂ ਲੈ ਕੇ ਉਹਦੀ ਪ੍ਰੋਡਕਸ਼ਨ ਤੱਕ, ਤੇ ਚੰਗੇ ਨਾਟਕਕਾਰਾਂ ਬਾਰੇ, ਚੰਗੇ ਨਾਟਕਾਂ ਬਾਰੇ, ਇਹਦੇ ਵਿੱਚ ਕਿਵੇਂ ਤੁਸੀਂ ਪਾਤਰ ਦੀ ਉਸਾਰੀ ਕਰਦੇ ਆ, ਪਾਤਰ ਦੀ ਚੋਣ ਕਿਵੇਂ ਕਰਨੀ ਆ, ਪਾਤਰ ਨੂੰ ਅੱਗੇ ਕਿਸ ਤਰੀਕੇ ਨਾਲ ਡਾਇਰੈਕਸ਼ਨ ਦੇਣੀ ਆ। ਇਹ ਕੇਵਲ ਧਾਲੀਵਾਲ ਨੇ ਬਹੁਤ ਬਰੀਕੀ ਦੇ ਨਾਲ ਕਿਤਾਬ ਲਿਖੀ ਆ। ਅਕੈਡਮਿਕ ਪੁਸਤਕ ਹੈ। ਮੈਨੂੰ ਲੱਗਦਾ ਕਿ ਇਹਨੂੰ ਕਿਸੇ ਸਿਲੇਬਸ ਦੇ ਵਿੱਚ ਵੀ ਲਾ ਲੈਣਾ ਚਾਹੀਦਾ, ਕਿਉਂਕਿ ਡਾਕਟਰ ਆਤਮ ਸਿੰਘ ਰੰਧਾਵਾ ਬਹੁਤ ਸਾਰੀਆਂ ਕਮੇਟੀਆਂ ਦੇ ਮੈਂਬਰ ਆ ਯੂਨੀਵਰਸਿਟੀਆਂ ਦੇ ਅਕੈਡਮਿਕ ਪੱਧਰ ਤੇ। ਜੇ ਬੱਚਿਆਂ ਨੂੰ ਅਸੀਂ ਪੜ੍ਹਾਵਾਂਗੇ ਤਾਂ ਮੈਨੂੰ ਲੱਗਦਾ ਕਿ ਥੀਏਟਰ ਦੀ ਜਿਹੜੀ ਜਾਣਕਾਰੀ ਆ ਜਾਂ ਰੰਗਮੰਚ ਦੀ ਜਿਹੜੀ ਜਾਣਕਾਰੀ ਆ, ਰੰਗਮੰਚ ਦੀ ਕੀ ਭੂਮਿਕਾ ਹੈਗੀ ਆ, ਮਤਲਬ ਕੇਵਲ ਜੀ ਨੇ ਡਾਇਗਰਾਮ ਬਣਾ ਬਣਾ ਕੇ, ਜਿਵੇਂ ਅਸੀਂ ਫਿਜ਼ਿਕਸ ਕੈਮਿਸਟਰੀ ਪੜ੍ਹਦੇ ਆ ਨਾ, ਉਸ ਤਰੀਕੇ ਦੇ ਨਾਲ ਬਣਾਈ ਆ। ਮੈਂ ਡਾਕਟਰ ਸਾਹਿਬ ਤੁਹਾਨੂੰ ਬਹੁਤ ਬਹੁਤ ਮੁਬਾਰਕ ਦਿੰਦਾ, ਧਾਲੀਵਾਲ ਸਾਹਿਬ, ਔਰ ਬੱਚਿਆਂ ਦੇ ਪੜ੍ਹਨ ਵਾਲੀ ਕਿਤਾਬ ਹੈ।